ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ 'ਚ ਬਤੌਰ ਸੇਵਾਵਾਂ ਨਿਭਾ ਰਹੇ ਕੈਬਨਿਟ ਮਿਨਿਸਟਰ ਬਲਜੀਤ ਕੌਰ ਮੈਮ, ਸਾਰੇ ਇੱਥੇ ਪਹੁੰਚੇ ਹੋਏ ਆਮ ਆਦਮੀ ਪਾਰਟੀ ਦੇ ਚੇਅਰਮੈਨ, ਐਮਐਲਏਜ਼, ਉਹਨਾਂ ਦੀਆਂ ਧਰਮ ਪਤਨੀਆਂ ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਇੱਥੇ ਅੱਜ ਬਹੁਤ ਰੀਝਾਂ ਨਾਲ, ਚਾਵਾਂ ਨਾਲ ਪਹੁੰਚੀਆਂ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਤੀਆਂ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ, ਬਹੁਤ ਬਹੁਤ ਵਧਾਈਆਂ ਹੋਣ। ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਜਿਹੜੇ ਮੇਲੇ ਨੇ ਤੀਆਂ ਦੇ, ਇਦਾਂ ਹੀ ਲੱਗਦੇ ਰਹਿਣ। ਸਾਨੂੰ ਜਿਹੜਾ ਮੌਕਾ ਮਿਲਿਆ ਇੱਕ ਦੂਜੇ ਨੂੰ ਮਿਲਣ ਦਾ, ਇੱਕ ਦੂਜੇ ਨਾਲ ਕੋਈ ਹੱਸਣ ਖੇਡਣ ਦਾ, ਕੋਈ ਸਮਾਂ ਬਿਤਾਉਣ ਦਾ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਪੰਜਾਬ ਸਰਕਾਰ ਦੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ, ਜਿਨ੍ਹਾਂ ਦੀ ਸੋਚ ਹੈ ਕਿ ਸਾਨੂੰ ਧੀਆਂ ਨੂੰ ਵੀ ਮੌਕੇ ਦੇਣੇ ਚਾਹੀਦੇ ਨੇ, ਉਹ ਵੀ ਆਪਣਾ ਜਿਹੜਾ ਨੱਚ ਟੱਪ ਕੇ ਜਿਹੜੇ ਆਪਣੇ ਦਿਲ ਦੇ ਚਾਅ ਨੇ ਉਹ ਪੂਰੇ ਕਰ ਸਕਣ। ਮੈਨੂੰ ਲੱਗਦਾ ਹੈ ਕਿ ਪਹਿਲੀ ਸਰਕਾਰ ਹੈ ਜਿਹਨੇ ਧੀਆਂ ਬਾਰੇ ਵੀ ਸੋਚਿਆ, ਨਹੀਂ ਤੇ ਅਕਸਰ ਆਪਾਂ ਦੇਖਦੇ ਸੀ ਕਿ ਬੰਦੇ ਤਾਂ ਕਿਤੇ ਨਾ ਕਿਤੇ ਪੋਲੀਟੀਕਲ ਰੈਲੀਆਂ ਤੇ ਕੋਈ ਮੀਟਿੰਗਾਂ ਤੇ ਇੱਕ ਦੂਜੇ ਨੂੰ ਮਿਲ ਲੈਂਦੇ ਨੇ, ਪਰ ਜਨਾਨੀਆਂ ਨੂੰ ਇੱਕ ਦੂਜੇ ਨੂੰ ਮੌਕਾ ਨਹੀਂ ਸੀ ਮਿਲਦਾ ਮਿਲਣ ਗਿਲਣ ਦਾ। ਸੋ ਅੱਜ ਬਹੁਤ ਵਧੀਆ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਗਿਆ, ਪਿੰਡ ਪਿੰਡ 'ਚ, ਸ਼ਹਿਰ ਸ਼ਹਿਰ 'ਚ ਵੱਡੇ ਪੱਧਰ ਤੇ ਤੀਆਂ ਦੇ ਮੇਲੇ ਲਵਾਏ ਜਾ ਰਹੇ ਨੇ। ਤੇ ਪਿਛਲੇ ਦੋ ਕੁ ਸਾਲ ਹੋ ਗਏ ਮੈਨੂੰ ਮੈਡਮ ਦਾ ਫੋਨ ਆਇਆ, ਬਲਜੀਤ ਕੌਰ ਜੀ ਦਾ, ਕਹਿੰਦੇ ਅਸੀਂ ਨਾ ਲੋਹੜੀ ਦਾ ਪ੍ਰੋਗਰਾਮ ਕਰਨਾ ਹੈ ਤੇ ਲੋਹੜੀ ਵੀ ਸਪੈਸ਼ਲ ਧੀਆਂ ਦੀ ਕਰਨੀ। ਸੋ ਇੱਕ ਨਿਵੇਕਲੀ ਸੋਚ ਸੀਗੀ ਸਰਕਾਰ ਦੀ, ਕਿਉਂਕਿ ਪੁੱਤਾਂ ਦੀ ਲੋਹੜੀ ਹਰੇਕ ਮਨਾਉਂਦਾ ਸੀ। ਜਿਹੜੀ ਨਵ ਜੰਮੀਆਂ ਧੀਆਂ ਹੁੰਦੀਆਂ ਸੀ ਉਹ ਕਈ ਵਾਰ ਅਣਗਹਿਲੀਆਂ ਜਾਂਦੀਆਂ ਸੀ, ਕੋਈ ਧਿਆਨ ਨਹੀਂ ਸੀ ਦਿੰਦਾ, ਉਹਨਾਂ ਬਾਰੇ ਕੋਈ ਜਸ਼ਨ ਮਨਾਉਂਦਾ ਹੀ ਨਹੀਂ ਸੀ। ਸੋ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ, ਨਵ ਜੰਮੀਆਂ ਧੀਆਂ ਦੀਆਂ ਲੋਹੜੀਆਂ ਮਨਾਈਆਂ ਗਈਆਂ, ਖੁਸ਼ੀਆਂ ਮਨਾਈਆਂ ਗਈਆਂ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਸਰਕਾਰ ਦੇ। ਜੇ ਆਪਾਂ ਧੀਆਂ ਦੀਆਂ ਗੱਲਾਂ ਕਰ ਲਈਏ, ਤੁਸੀਂ ਆਪ ਹੀ ਦੇਖਿਆ ਕਿ ਧੀਆਂ 'ਚ ਕਿੰਨਾ ਕੁ ਟੈਲੈਂਟ ਹੈ। ਆਂਗਣਵਾੜੀ ਵਰਕਰਸ ਸੀਗੀਆਂ ਜਿਨ੍ਹਾਂ ਨੇ ਇੰਨਾ ਸੋਹਣਾ ਪਰਫਾਰਮ ਕੀਤਾ, ਇੱਦਾਂ ਲੱਗਦਾ ਕਿ ਕੋਈ ਟੈਲੈਂਟਡ, ਕੋਈ ਬਹੁਤ ਸਾਲਾਂ ਤੋਂ ਪ੍ਰੈਕਟਿਸ ਕੀਤੀ ਹੋਏ ਬੱਚੇ ਪਰਫਾਰਮ ਕਰ ਰਹੇ ਨੇ, ਇੰਨਾ ਵਧੀਆ ਪਰਫਾਰਮ ਕੀਤਾ। ਪਹਿਲਾਂ ਵੀ ਸਾਡੇ ਬੱਚਿਆਂ 'ਚ ਟੈਲੈਂਟ ਬਹੁਤ ਸੀਗਾ, ਉਹ ਚਾਹੁੰਦੇ ਸੀ ਕਿ ਅਸੀਂ ਵਧੀਏ, ਕੋਈ ਪੜ੍ਹੀਏ ਲਿਖੀਏ, ਸਮਾਜ 'ਚ ਆਪਣਾ ਵੀ ਨਾਮ ਰੌਸ਼ਨ ਕਰੀਏ, ਮਾਂ ਪਿਓ ਦਾ ਨਾਮ ਰੌਸ਼ਨ ਕਰੀਏ, ਪਰ ਅਕਸਰ ਹੁੰਦਾ ਸੀ ਉਹਨਾਂ ਨੂੰ ਮੌਕੇ ਨਹੀਂ ਸੀ ਮਿਲਦੇ, ਇਹੋ ਜਿਹੇ ਪਲੇਟਫਾਰਮ ਨਹੀਂ ਸੀ ਮਿਲਦੇ ਜਿੱਥੇ ਉਹ ਆਪਣਾ ਹੁਨਰ ਦਿਖਾ ਸਕਣ। ਅੱਜ ਧੀਆਂ ਨੂੰ ਸਰਕਾਰ ਵੱਲੋਂ ਇਕੁਅਲ ਓਪਰਚੁਨਿਟੀ ਮਿਲ ਰਹੀ ਹੈ ਕਿ ਉਹ ਆਪਣਾ ਕਿਸੇ ਵੀ ਫੀਲਡ 'ਚ ਜਾਣ, ਪੜ੍ਹਨ ਲਿਖਣ, ਨੌਕਰੀ ਕਰਨੀ ਹੈ ਨੌਕਰੀ ਕਰਨ।
ਖਾਸ ਤੌਰ ਤੇ ਜੇ ਖੇਡਾਂ 'ਚ ਜਾਣਾ ਚਾਹੁੰਦੀਆਂ ਨੇ ਧੀਆਂ, ਉਹਦੇ ਲਈ ਵੀ ਖੇਡਾਂ ਵਤਨ ਪੰਜਾਬ ਦੀਆਂ ਵਰਗੇ ਵਧੀਆ ਜਿਹੜੀਆਂ ਮੁਹਿੰਮ ਛੇੜ ਰੱਖੀ ਹੈ ਸਰਕਾਰ ਨੇ। ਜਿਹੜੇ ਬੱਚਿਆਂ ਦਾ ਧਿਆਨ ਹੁੰਦਾ ਕਿ ਅਸੀਂ ਪੜ੍ਹਾਈ ਲਿਖਾਈ ਘੱਟ ਕਰਨੀ, ਉਹ ਖੇਡਾਂ ਵੱਲ ਇੰਟਰਸਟਿਡ ਹੁੰਦੇ ਨੇ, ਉਹਨਾਂ ਨੂੰ ਖੇਡਾਂ ਵੱਲ ਮੋਟੀਵੇਟ ਕੀਤਾ ਜਾ ਰਿਹਾ। ਅਕਸਰ ਆਪਾਂ ਸੁਣਦੇ ਸੀ ਪਹਿਲਾਂ ਕਿ ਸਾਡੇ ਨਾਲ ਦੇ ਲੱਗਦੇ ਸੂਬਿਆਂ ਦੇ ਬਹੁਤ ਮੈਡਲ ਆ ਰਹੇ ਨੇ, ਬੱਚੇ ਬਹੁਤ ਪੜ੍ਹ ਲਿਖ ਰਹੇ ਨੇ ਜਾਂ ਫਿਰ ਸਪੋਰਟਸ 'ਚ ਬਹੁਤ ਅੱਗੇ ਨੇ। ਜਦੋਂ ਇਹ ਦੇਖਦੇ ਸੀ, ਸਾਡੇ ਮਨ ਨੂੰ ਹੁੰਦਾ ਸੀ ਵੀ ਸਾਡੇ ਪੰਜਾਬ ਦੇ ਬੱਚੇ ਵੀ ਇਹ ਕਰ ਸਕਦੇ ਆ, ਸਾਡੇ ਪੰਜਾਬ ਦੇ ਬੱਚੇ ਵੀ ਮੈਡਲ ਲੈ ਕੇ ਆ ਸਕਦੇ ਆ, ਸਾਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਮੌਕਾ ਮਿਲੇ। ਤੇ ਅੱਜ ਸਰਕਾਰ ਪੂਰੇ ਉਹਨਾਂ ਦੇ ਨਾਲ ਉਹਨਾਂ ਦੇ ਜਿਹੜਾ ਸਫ਼ਰ ਹੈ ਮੈਡਲ ਤੱਕ ਦਾ, ਕਿਉਂਕਿ ਜਿਹੜੇ ਬੱਚੇ ਨੇ ਮੈਡਲ ਲੈ ਕੇ ਆਉਣਾ ਉਹ ਉਹਨੂੰ ਸਰਕਾਰ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਸੋ ਸਰਕਾਰ ਹਰ ਪੈਰ ਪੈਰ ਤੇ, ਪਲ ਪਲ ਤੇ ਉਸ ਬੱਚੇ ਦਾ ਸਾਥ ਦੇ ਰਹੀ ਹੈ, ਉਹ ਬੱਚੇ ਪੜ੍ਹਨ ਲਿਖਣ ਤੇ ਆਪਣਾ ਅੱਗੇ ਵਧਣ। ਪਹਿਲਾਂ ਹੁੰਦਾ ਸੀ, ਜਿਹੜੇ ਜ਼ਮਾਨੇ 'ਚ ਅਸੀਂ ਵੀ ਪੜ੍ਹੇ ਹਾਂ, ਕਿ ਬੱਚੇ ਸਿਰਫ ਬਾਰ੍ਹਵੀਂ ਤੱਕ ਦੀ ਪੜ੍ਹਾਈ ਕਰਦੇ ਸੀ, ਸੋਚਦੇ ਸੀ ਕਿ ਆਈਲੈਟ ਕਰ ਲਈਏ। ਆਈਲੈਟ ਇੱਕ ਡਿਗਰੀ ਬਣ ਕੇ ਰਹਿ ਚੁੱਕੀ ਸੀ। ਮੈਂ ਤੁਹਾਨੂੰ ਆਪਣਾ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਦੀ ਹਾਂ। ਮੈਂ ਐਮ ਬੀ ਬੀ ਐਸ ਦੀ ਪੜ੍ਹਾਈ ਕੀਤੀ। ਮੈਂ ਐਮ ਬੀ ਬੀ ਐਸ ਦੀ ਪੜ੍ਹਾਈ ਕਰਕੇ ਆਪਦੇ ਘਰ ਵਾਪਸ ਆਈ। ਮੇਰੇ ਰਿਸ਼ਤੇਦਾਰ ਆਏ, ਉਹ ਮੈਨੂੰ ਕਹਿੰਦੇ ਐਮ ਬੀ ਬੀ ਐਸ ਤਾਂ ਕਰ ਲਈ, ਆਈਲੈਟ ਵੀ ਕਰ ਲੈਣਾ। ਮੇਰੀ ਸੋਚ ਸੀਗੀ ਕਿ ਮੈਂ ਆਈਲੈਟ ਨਹੀਂ ਕਰਨੀ, ਮੈਂ ਤਾਂ ਇੱਥੇ ਰਹਿ ਕੇ ਕੁਛ ਨਾ ਕੁਛ ਕਰ ਲੂੰਗੀ, ਆਈਲੈਟ ਕਿਉਂ ਕਰਨੀ ਹੈ? ਸੋ ਆਈਲੈਟ ਨੂੰ ਆਪਾਂ ਇੰਨੀ ਵੱਡੀ ਡਿਗਰੀ ਬਣਾ ਲਿਆ ਸੀ, ਸਾਨੂੰ ਲੱਗਦਾ ਸੀ ਇਹਦੇ ਤੋਂ ਬਾਅਦ ਤਾਂ ਦੁਨੀਆ ਖਤਮ ਹੈ, ਜਿਹੜਾ ਬੱਚਾ ਆਈਲੈਟ ਕਰ ਗਿਆ ਉਹੀ ਚੰਗਾ। ਪਰ ਆਪਾਂ ਉਹ ਹਾਲਾਤ ਵੀ ਦੇਖੇ ਹੋਏ ਨੇ ਕਿ ਬੱਚਿਆਂ ਦਾ ਉੱਥੇ ਇੰਨਾ ਬੁਰਾ ਹਾਲ ਹੁੰਦਾ ਸੀ, ਬੱਚਿਆਂ ਦੀ ਉੱਥੇ ਕੋਈ ਸਾਰ ਨਹੀਂ ਸੀ ਲੈਂਦਾ। ਬਹੁਤ ਮੰਦਭਾਗੀਆਂ ਘਟਨਾ ਵੀ ਸੁਣਨ ਨੂੰ ਆਈਆਂ, ਬੱਚੇ ਉੱਥੇ ਜਾਂਦੇ ਸੀ, ਕਈਆਂ ਦੀ ਲਾਸ਼ ਹੀ ਮੁੜਦੀ ਸੀ, ਬੱਚਾ ਨਹੀਂ ਸੀ ਮੁੜਦਾ ਮਾਂ ਪਿਓ ਦਾ। ਸੋ ਉਹਦੇ ਲਈ ਵੀ ਸਰਕਾਰ ਉਪਰਾਲੇ ਕਰ ਰਹੀ ਹੈ, ਸਾਡੇ ਬੱਚੇ ਇੱਥੇ ਪੜ੍ਹਨ ਲਿਖਣ, ਇੱਥੇ ਹੀ ਨੌਕਰੀ ਲੈਣ। ਸਰਕਾਰ ਨੇ ਪਚਵੰਜਾ ਹਜ਼ਾਰ ਨੌਕਰੀਆਂ ਪਿਛਲੇ ਤਿੰਨ ਸਾਲ 'ਚ ਆਮ ਘਰਾਂ ਦੇ ਬੱਚਿਆਂ ਨੂੰ ਵੰਡੀਆਂ ਨੇ। ਤੇ ਤੁਸੀਂ ਸਾਰੀਆਂ ਲੇਡੀਜ਼ ਬੈਠੀਆਂ ਹੋ, ਮੈਨੂੰ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨਾ ਲੇਡੀਜ਼ ਨੂੰ ਮਿਲੀਆਂ ਨੇ, ਜਿਹੜੀਆਂ ਕੁੜੀਆਂ ਨੂੰ ਮਿਲੀਆਂ ਨੇ, ਕਿਉਂਕਿ ਕੁੜੀਆਂ ਅੱਜ ਕੱਲ੍ਹ ਪੜ੍ਹ ਲਿਖ ਬਹੁਤ ਗਈਆਂ। ਕੋਈ ਪੜ੍ਹਾਈ ਲਿਖਾਈ 'ਚ, ਕੋਈ ਟੈਲੈਂਟ 'ਚ ਸਾਡੇ 'ਚ ਕਮੀ ਨਹੀਂ ਸੀ, ਕਮੀ ਸੀਗੀ ਸਾਨੂੰ ਓਪਰਚੁਨਿਟੀ ਨਹੀਂ ਸੀ ਮਿਲ ਰਹੀ, ਸਰਕਾਰ 'ਚ ਨੌਕਰੀਆਂ ਨਹੀਂ ਸੀ ਮਿਲ ਰਹੀਆਂ। ਸੋ ਸਰਕਾਰ ਹਰ ਪੈਰ ਤੇ ਤੁਹਾਡੇ ਨਾਲ ਹੈ। ਜਿੱਥੇ ਵੀ ਮੁੱਖ ਮੰਤਰੀ ਸਾਹਿਬ ਦੀ ਕੋਸ਼ਿਸ਼ ਹੁੰਦੀ ਹੈ, ਜਿਵੇਂ ਆ ਤੀਆਂ ਦੇ ਮੇਲੇ ਨੇ, ਲੋਹੜੀਆਂ ਦੇ ਮੇਲੇ ਨੇ, ਪਿੱਛੇ ਜਿਹੇ ਕੇਸ ਆਇਆ ਸੀ ਜਿਹੜੀਆਂ ਸੱਭਿਆਚਾਰਕ ਖੇਡਾਂ ਨੇ ਸਾਡੀਆਂ, ਬਲਦਾਂ ਦੀਆਂ ਰੇਸਾਂ ਹੋ ਗਈਆਂ, ਹੋਰ ਕਬੂਤਰਬਾਜੀ ਹੋ ਗਈ, ਉਹ ਖੇਡਾਂ ਜਿਹੜੀਆਂ ਨੇ ਉਹ ਬੰਦ ਹੋ ਗਈਆਂ ਸੀ। ਮੁੱਖ ਮੰਤਰੀ ਸਾਹਿਬ ਦੇ ਯਤਨਾਂ ਨਾਲ ਉਹਨਾਂ ਨੂੰ ਵੀ ਦੁਬਾਰਾ ਸੁਰਜੀਤ ਕੀਤਾ ਗਿਆ। ਉਹ ਪਿੰਡ-ਪਿੰਡ 'ਚ ਖੁਸ਼ੀਆਂ ਦੇ ਮਾਹੌਲ ਨੇ, ਕਿਉਂਕਿ ਸਾਡੀ ਪੁਰਾਤਨ ਖੇਡਾਂ ਨੇ। ਅਕਸਰ ਕਹਿੰਦੇ ਨੇ ਕਿ ਜਿਹੜੀ ਕੌਮ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ ਭੁੱਲ ਜਾਂਦੀ ਹੈ, ਉਹ ਕੱਖਾਂ ਵਾਂਗ ਰੁੱਲ ਜਾਂਦੀ ਹੈ। ਸਾਨੂੰ ਲੋੜ ਹੈ ਕਿ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੇ ਵਿਰਸੇ ਨੂੰ ਸਾਂਭ ਕੇ ਰੱਖੀਏ, ਆਪਣੇ ਬੱਚਿਆਂ ਨੂੰ ਇਹਦੇ ਬਾਰੇ ਜਾਣੂ ਕਰਾਈਏ।
ਜੇ ਸਾਡੇ ਬੱਚੇ ਸਾਡੇ ਵਿਰਸੇ ਨੂੰ ਸਾਂਭ ਕੇ ਰੱਖਣਗੇ ਤਾਂ ਹੀ ਸਾਡੇ ਕੌਮ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ, ਸਾਡੇ ਪੰਜਾਬੀ ਹੋਂਦ ਦੀ ਜਿਹੜੀ ਹੋਂਦ ਹੈ ਉਹ ਬਰਕਰਾਰ ਰਹੂਗੀ। ਪੰਜਾਬੀ ਹਮੇਸ਼ਾ ਨੱਚਣ ਟੱਪਣ 'ਚ, ਗਾਣੇ ਗਾਉਣ 'ਚ ਮਸ਼ਹੂਰ ਨੇ। ਸਾਡੇ ਸਾਡਾ ਜਿਹੜਾ ਮਿਊਜ਼ਿਕ ਹੈ ਉਹ ਤਾਂ ਇੰਟਰਨੈਸ਼ਨਲ ਲੈਵਲਸ ਤੇ ਬੜਾ ਫੇਮਸ ਹੈ। ਸੋ ਅੱਜ ਵੀ ਉਹੀ ਜਿਹੜੀ ਸਾਡੇ 'ਚ ਖੂਨ 'ਚ ਜਿਹੜੀ ਕਲਾ ਹੈ, ਜਦੋਂ ਅਸੀਂ ਦੇਖਦੇ ਹਾਂ ਬੱਚਿਆਂ ਨੂੰ ਪਰਫਾਰਮ ਕਰਦੇ ਹਾਂ, ਸਾਡਾ ਮਨ ਖੁਸ਼ ਹੁੰਦਾ ਹੈ ਕਿ ਸਾਡੇ ਬੱਚੇ ਬਿਨਾਂ ਕਿਸੇ ਕੋਚਿੰਗ ਤੋਂ, ਬਿਨਾਂ ਕਿਸੇ ਪ੍ਰੈਕਟਿਸ ਤੋਂ ਇੰਨਾ ਵਧੀਆ ਕਰ ਸਕਦੇ ਨੇ ਪਰਫਾਰਮ। ਜੇ ਇਹਨਾਂ ਨੂੰ ਕਿਤੇ ਵਧੀਆ ਪ੍ਰੈਕਟਿਸ, ਕੋਚਿੰਗ ਮਿਲ ਜੇ, ਵਧੀਆ ਟੀਚਰਸ ਮਿਲ ਜਾਣ, ਸ਼ਾਇਦ ਬਹੁਤ ਬੁਲੰਦੀਆਂ ਹਾਸਲ ਕਰ ਲੈਣ। ਸੋ ਅੱਜ ਮੈਨੂੰ ਖਾਸ ਤੌਰ ਤੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਪਟਿਆਲਾ ਤਾਂ ਮੰਨਿਆ ਹੀ ਗਿਆ ਹੈ। ਇੱਥੋਂ ਦੇ ਤਾਂ ਮੈਨੂੰ ਲੱਗਦਾ ਹੈ ਹਰ ਚੀਜ਼, ਪਟਿਆਲਾ ਸਲਵਾਰਾਂ ਹੋ ਗਈਆਂ, ਪਰਾਂਦੇ ਹੋ ਗਏ, ਹਰ ਚੀਜ਼ ਹੀ ਫੇਮਸ ਹੈ। ਅੱਜ ਤੁਸੀਂ ਸਾਰੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਹੋ, ਬਹੁਤ ਸੋਹਣੇ ਤੁਸੀਂ ਜਿਹੜੇ ਵੀ ਅਟਾਇਰ ਪਾਏ ਨੇ ਬਹੁਤ ਸੋਹਣੇ ਲੱਗ ਰਹੇ ਨੇ। ਇੱਕ ਵਾਰੀ ਆਪਣੇ ਨਾਮ ਤੇ ਬਹੁਤ ਤਾੜੀ ਲਾ ਦਿਓ। ਤੇ ਸਰਕਾਰ ਦਾ ਇੱਕ ਮੈਂ ਹੋਰ ਸ਼ੁਕਰਾਨਾ ਕਰਦੀ ਹਾਂ ਕਿ ਸਾਨੂੰ ਲੇਡੀਜ਼ ਨੂੰ ਤਿਆਰ ਹੋਣ ਦਾ, ਸਜਣ ਸਵਰਨ ਦਾ ਬਹੁਤ ਸ਼ੌਂਕ ਹੁੰਦਾ ਹੈ। ਜੇ ਮੇਲਿਆਂ 'ਚ ਸਾਨੂੰ ਇਹ ਵੀ ਸ਼ੌਂਕ ਪੂਰਾ ਕਰਨ ਦਾ ਮੌਕਾ ਮਿਲ ਜਾਂਦਾ ਹੈ, ਸਜਣ ਸਵਰਨ ਦਾ ਵੀ ਮੌਕਾ ਮਿਲ ਜਾਂਦਾ ਹੈ। ਸੋ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ, ਮਹਿਕਮੇ ਦਾ ਧੰਨਵਾਦ ਕਰਦੀ ਹਾਂ, ਪਟਿਆਲਾ ਪ੍ਰਸ਼ਾਸਨ ਜਿਨ੍ਹਾਂ ਨੇ ਸਾਰਾ ਅੱਜ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ, ਉਹਨਾਂ ਦਾ ਧੰਨਵਾਦ ਕਰਦੀ ਹਾਂ। ਤੇ ਪਰਮਾਤਮਾ ਕਰੇ ਜਿਹੜੇ ਖੁਸ਼ੀਆਂ ਨੇ, ਮੇਲੇ ਨੇ, ਇਹ ਧਰਤੀ ਤੇ ਇਦਾਂ ਹੀ ਲੱਗਦੇ ਰਹਿਣ, ਆਪਾਂ ਇੱਕ ਦੂਜੇ ਨੂੰ ਮਿਲਦੇ ਰਹੀਏ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਅਸੀਂ ਆਪਣੇ ਘਰੋਂ ਨਿਕਲੀਏ ਤੇ ਆਪਣੇ ਲੋਕਾਂ 'ਚ ਰਹੀਏ। ਮੈਨੂੰ ਲੱਗਦਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਦਾ ਕੋਈ ਵੀ ਦਿਨ ਇਹੋ ਜਿਹਾ ਹੁੰਦਾ ਹੋਵੇ ਜਿੱਦਣ ਉਹਨਾਂ ਦਾ ਰੈਸਟ ਡੇ ਹੁੰਦਾ। ਸੰਡੇ ਨੂੰ ਵੀ ਜੇ ਪ੍ਰੋਗਰਾਮ ਨਹੀਂ ਹੁੰਦਾ ਤਾਂ ਉਹਨਾਂ ਨੂੰ ਹੁੰਦਾ ਕਿ ਮੈਂ ਕਿਤੇ ਨਾ ਕਿਤੇ ਆਪਣੇ ਪਬਲਿਕ 'ਚ ਲੋ ਪ੍ਰੋਫਾਈਲ 'ਚ ਹੀ ਗੇੜਾ ਲਾਇਆ, ਪਰ ਮੈਂ ਆਪਣੇ ਲੋਕਾਂ ਨੂੰ ਮਿਲ ਕੇ ਜ਼ਰੂਰ ਆਵਾਂ। ਘਰੇ ਬੈਠੇ ਵੀ ਕੀ ਕਰਨਾ ਹੈ, ਜਿਹੜਾ ਸਮਾਂ ਮਾਲਕ ਨੇ ਦਿੱਤਾ ਉਹਨੂੰ ਚੰਗੇ ਲੇਖੇ ਚੰਗੇ ਪਾਸੇ ਲਾਈਏ, ਆਪਣੇ ਲੋਕਾਂ ਦੀ ਜਿੰਨੀ ਮਦਦ ਹੋ ਸਕਦੀ ਹੈ ਕਰੀਏ। ਸੋ ਇਹੀ ਸਾਡੀ ਸੋਚ ਰਹੀ ਹੈ। ਸਾਡੇ ਜਿੰਨੇ ਵੀ ਸਾਥੀ ਕੈਬਨਿਟ ਦੇ ਨੇ, ਐਮਐਲਏਜ਼ ਨੇ, ਸਾਰੇ ਹਮੇਸ਼ਾ ਤੁਹਾਡੇ ਵਿਚਕਾਰ ਰਹਿੰਦੇ ਨੇ। ਤੇ ਮੈਂ ਧੀਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਪੜ੍ਹੋ, ਲਿਖੋ, ਵਧੋ। ਤੇ ਇੱਕ ਹੋਰ ਗੱਲ ਹੈ ਕਿ ਔਰਤ ਔਰਤ ਦੀ ਦੁਸ਼ਮਣ ਮੰਨੀ ਗਈ ਹੈ। ਪਹਿਲਾਂ ਕਹਾਣੀਆਂ ਚੱਲਦੀਆਂ ਸੀਗੀਆਂ, ਪਰ ਹੁਣ ਬਦਲਦੇ ਦੌਰ 'ਚ ਸਾਨੂੰ ਵੀ ਬਦਲਣਾ ਚਾਹੀਦਾ। ਸਾਨੂੰ ਚਾਹੀਦਾ ਕਿ ਇੱਕ ਦੂਜੇ ਨੂੰ ਇਨਕਰੇਜ ਕਰੀਏ, ਸਪੋਰਟ ਕਰੀਏ, ਇੱਕ ਦੂਜੇ ਦਾ ਸਾਥ ਦਈਏ। ਜੇ ਆਪਾਂ ਕਿਸੇ ਦਾ ਸਾਥ ਨਹੀਂ ਦੇ ਸਕਦੇ, ਉਹਨੂੰ ਡਿਸਕਰੇਜ ਨਾ ਕਰੀਏ, ਉਹਨੂੰ ਤਾਨੇ ਮਿਹਣੇ ਜਿਹੜੇ ਪਿੰਡਾਂ 'ਚ ਆਮ ਸੁਣਨ ਨੂੰ ਮਿਲਦੇ ਨੇ, ਉਹਨੂੰ ਉਹ ਨਾ ਮਾਰੀਏ। ਕਿਸੇ ਦਾ ਵੀ ਬੱਚਾ, ਕਿਸੇ ਦੀ ਵੀ ਧੀ ਜੇ ਪੜ੍ਹਨਾ ਚਾਹੁੰਦੀ ਹੈ, ਆਪਾਂ ਉਹਨੂੰ ਅਸੀਸਾਂ ਦਈਏ, ਉਹਦੀ ਸਪੋਰਟ ਕਰੀਏ। ਸੋ ਇੰਨੀਆਂ ਕੁ ਤੁਸੀਂ ਅੱਜ ਮੇਰੀਆਂ ਬੇਨਤੀਆਂ ਕਬੂਲ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਲਈ। ਬਹੁਤ ਸੋਹਣਾ ਪ੍ਰੋਗਰਾਮ ਆਰਗੇਨਾਈਜ਼ ਕਰਿਆ, ਦਿਲੋਂ ਖੁਸ਼ੀ ਮਹਿਸੂਸ ਹੋਈ ਹੈ ਇੱਥੇ ਪਹੁੰਚ ਕੇ। ਧੰਨਵਾਦ ਤੁਹਾਡੇ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।